ਕਿਨਾ ਹੀ ਦੋਸਤ ਸੋ ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ ਪ੍ਰਮੁੱਖ ਫਲ ਵਿਗਿਆਨੀ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹਾਂ ਇਹ ਜਿਹੜਾ ਉਪਰਾਲਾ ਚੱਲ ਰਿਹਾ ਹੈ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਜਿਹੜੀ ਸੇਵਾ ਹੈ ਤਕਰੀਬਨ 15-16 ਸਾਲਾਂ ਤੋਂ ਨਿਰੰਤਰ ਕੀਤੀ ਜਾ ਰਹੀ ਹੈ ਹਾਂ ਸਾਲ ਦੇ ਵਿੱਚ ਅਸੀਂ ਤਕਰੀਬਨ 5-6 ਵਾਰ ਇੱਥੇ ਵਿਜ਼ਿਟ ਕਰਦੇ ਹਾਂ ਕਿਸੇ ਵੀ ਬੇਰੀ ਦੇ ਵਿੱਚ ਕੋਈ ਸਮੱਸਿਆ ਸਾਨੂੰ ਲੱਗਦੀ ਆ ਤਾਂ ਅਸੀਂ ਉਹਦਾ ਜਿਹੜਾ ਇਲਾਜ ਕਰਦੇ ਆ ਇਹ ਜਿਹੜਾ ਸਮਾਂ ਅਪ੍ਰੈਲ ਮਈ ਦਾ ਹੁੰਦਾ ਹੈ ਇਹਦੀ ਪ੍ਰਮੁੱਖ ਸਵਾ ਹੁੰਦਾ ਹੈ ਇਹਦੀ ਸਾਮ ਸੰਭਾਲ ਦਾ ਕਿਉਂਕਿ ਇਸ ਸਮੇ ਜਿਹੜੇ ਹੈਗੇ ਆ ਪੁਰਾਣੇ ਪੱਤੇ ਤੇ ਫਾਲਾ ਜਿਹੜੇ ਖਤਮ ਹੋ ਜਾਂਦੇ ਆ ਪੁਰਾਣੇ ਪੱਤੇ गिरਨੇ ਸ਼ੁਰੂ ਹੋ ਜਾਂਦੇ ਤੇ ਨਵੇਂ ਪੱਤਿਆਂ ਦੀ ਆਮਦ ਦਾ ਜਿਹੜਾ ਹੈਗਾ ਉਹ ਸਮਾਂ ਹੁੰਦਾ ਹੈ ਤਾਂ ਕਿ ਨਵੇਂ ਪੱਤਿਆਂ ਨੂੰ ਕੋਈ ਸਮੱਸਿਆ ਨਾ ਹੋਵੇ ਨਵੀਆਂ ਟਾਹਣੀਆਂ ਨਵੀਆਂ ਗਰੁੱਪਲਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ ਇਸ ਕਰਕੇ ਅਸੀਂ ਪੁਰਾਣੀਆਂ ਕੀੜੇ ਮਕੌੜੇ ਬਿਮਾਰੀ ਵਾਲੀਆਂ ਜਿਹੜੀਆਂ ਗਰਸਤ ਟਾਹਣੀਆਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦਿੰਨੇ ਆ ਜੇ ਲੋੜ ਪਵੇ ਤਾਂ ਉਹਦੇ ਉੱਤੇ ਅਸੀਂ ਜੈਵਿਕ ਪਦਾਰਥਾਂ ਦਾ ਜਿਹੜਾ ਹੈਗਾ ਉਹ ਛੜਕਾ ਕਰ ਦਿੰਨੇ ਆ ਤਾਂ ਕਿ ਜਿਹੜੀ ਨਵੀਂ ਗ੍ਰੋਥ ਆ ਉਹ ਸਹੀ ਆਊਗੀ ਜੇ ਸਾਡੀ ਨਵੀਂ ਗ੍ਰੋਥ ਨਵੀਆਂ ਟਾਹਣੀਆਂ ਠੀਕ ਆ ਗਈਆਂ ਤਾਂ ਉਹਨੂੰ ਫੁੱਲ ਫਲਾਕਾ ਅੱਛਾ ਆਊਗਾ ਅੰਦਰ ਜਿਹੜੇ ਉਹਦੇ ਫਲ ਚੰਗੇ ਬਣਨਗੇ ਬੂਟੇ ਦੀ ਜਿਹੜੀ ਹੈਗੀ ਹੈ ਸਿਹਤ ਬਰਕਰਾਰ ਰੂਗੀ ਜੇ ਅਸੀਂ ਉਹਦੇ ਵਿੱਚੋਂ ਬਿਮਾਰੀ ਵਾਲੀਆਂ ਕੀੜੇ ਵਾਲੀਆਂ ਜਾਂ ਹੋਰ ਇਨਫੈਕਟਡ ਸ਼ੂਟਸ ਨਾ ਕੱਢਾਂਗੇ ਤਾਂ ਉੱਥੇ ਉਹ ਦਾ ਸੋਰਸ ਬਣਿਆ ਰਹੂਗਾ ਉਹ ਸੋਰਸ ਤੋਂ ਸਾਡੀ ਜਿਹੜੀ ਹੈਲਦੀ ਲੱਕੜ ਆ ਉਹ ਵੀ ਨੁਕਸਾਨੀ ਜਾਊਗੀ ਸੋ ਇਹ ਜ਼ਰੂਰੀ ਹੈ ਕਿ ਅਸੀਂ ਸਪਰੇਆ ਕਰਨ ਦੀ ਬਜਾਏ ਉਹਦੇ ਵਿੱਚੋਂ ਕੱਟ ਕੇ ਅਸੀਂ ਉਹਨੂੰ ਬਿਮਾਰੀ ਨੂੰ ਕੀੜੇ ਨੂੰ ਬਾਹਰ ਕੱਢ ਦਈਏ ਕਿੰਨੇ ਜਿਹੜੇ ਪੁਰਾਣੀਆਂ ਦੇਰੀਆਂ ਨੇ ਇਤਿਹਾਸਿਕ ਹਾਂ ਦੇਖੋ ਜੀ ਇਹ ਸਾਰੀਆਂ ਜਿਹੜੇ ਸਗੰਬਲਸ ਦੇ ਵੀ ਤਕਰੀਬਨ 400 ਸਾਲ ਤੋਂ ਵੱਧ ਪੁਰਾਣੀਆਂ ਟਾਹਣੀਆਂ ਬੇਰੀਆਂ ਮੰਨੀਆਂ ਜਾਂਦੀਆਂ ਸੋ ਇਹਨਾਂ ਦੀ ਜਿਹੜੀ 베ਰੀ ਵੈਸੇ ਇਹ ਸਾਡੇ ਇਸ ਜਿਹੜਾ ਕਿ ਉੱਤਰਪਾਰ ਦਾ ਜਿਹੜਾ ਟ੍ਰੈਡੀਸ਼ਨਲ ਫਰੂਟ ਜਿਹਨੂੰ ਆਪਾਂ ਕਹਿੰਦੇ ਨੇ ਸਾਡਾ ਰਵਾਇਤੀ ਫਾਲਾ ਇਸੇ ਕਰਕੇ ਬਹੁਤ ਸਾਰੇ ਧਰਮਕਸਤਾਨਾਂ ਤੇ ਸਾਡੇ ਜਿਹੜੇ ਹੈਗੇ ਆ ਉਹ 베ਰੀ ਦੇ ਨਾਲ ਉਹਦਾ ਇਤਿਹਾਸ ਜੁੜਿਆ ਹੋਇਆ ਸੋ ਇਹ ਬਹੁਤ ਹੀ ਹਾਰਡੀ ਆ ਬਹੁਤ ਐਕਲਾਈਮਟਾਈਜ਼ਡ ਹੁੰਦੀਆਂ ਕਿਉਂਕਿ ਇਹਦਾ ਜਿਹੜਾ ਰੂਟ ਸਿਸਟਮ ਬਹੁਤ ਡੂੰਘਾ ਹੁੰਦਾ ਹੈ ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਇਹ ਆਪਣੇ ਪੱਤੇ ਝਾੜਦੀਆਂ ਸੋ ਇਸ ਤਰ੍ਹਾਂ ਦੇ ਜਿਹੜਾ ਹੈਗਾ ਇਹ ਇਹਦੇ ਵਿੱਚ ਫਿਜ਼ੀਓਲੋਜੀਕਲ ਅਡਾਪਟੇਸ਼ਨ ਹੁੰਦੀ ਹੈ ਕਿ ਇਹ ਬਹੁਤ ਸਖਤ ਹਾਲਾਤਾਂ ਨੂੰ ਗਰਮੀ, ਸਰਦੀ, ਠੰਡ, ਜਾਦੇ ਬਾਰਸ਼ਾਂ ਨੂੰ ਵੀ ਸਹਿਣ ਦੀ ਸਮਰੱਥਾ ਰੱਖਦੀ ਹੈ ਕਿੰਨੇ ਕੁ ਸਾਲ ਇਹ ਇਸ ਤਰ੍ਹਾਂ ਸੁਰੱਖਿਅਤ ਰਹਿ ਕੇ ਸੋ ਇਹ ਇਹਦਾ ਜਿਹੜਾ ਹੈਗਾ ਕੋਈ ਟਾਈਮ ਪੀਰੀਅਡ ਆਪਾਂ ਨਹੀਂ ਫਿਕਸ ਕਰ ਸਕਦੇ ਪਰ ਜਿਸ ਤਰ੍ਹਾਂ ਮੇਰੀਆਂ ਦੀ ਸਿਹਤ ਆ ਇਹ ਆਉਣ ਵਾਲੇ ਕਈ ਸਾਲਾਂ ਤੱਕ ਇਸੇ ਤਰ੍ਹਾਂ ਬਣੀਆ ਰਹਿਣੀ ਹੈ ਅੱਜ ਜਿਹੜੀ ਸੇਵ ਹੋ ਰਹੀ ਹੈ ਦੇਖੋ ਅ ਬਹੁਤ-ਬਹੁਤ ਧੰਨਵਾਦ ਜੀ ਮੈਂ ਡਾਕਟਰ ਸੰਦੀਪ ਸਿੰਘ ਪ੍ਰਿੰਸੀਪਲ ਕੀਟ ਵਿਗਿਆਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਾਲੋਗਿਆਨ ਵਿਭਾਗ ਚਤਨਾਤਾ ਸੋ ਪਿਛਲੇ 15-16 ਸਾਲਾਂ ਤੋਂ ਸਾਡੀ ਜਿਹੜੀ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਹੋਈ ਹੈ ਜਿਹਦੇ ਤਹਿਤ ਅਸੀਂ ਸਾਲ 'ਚ ਤਕਰੀਬਨ 5-6 ਵਾਰੀ ਦਰਬਾਰ ਸਾਹਿਬ ਦੇ ਇਹ ਤਿੰਨੇ ਇਤਿਹਾਸਕ ਮੇਰੀਆਂ ਦੀ ਸਾਂਭ ਸੰਭਾਲ ਸੇਵਾ ਕਰਨਾ ਨੇ ਆ ਜਿਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਸਾਡੇ ਵੱਖ-ਵੱਖ ਕੰਮਕਾਰ ਹੁੰਦੇ ਨੇ ਜਿਵੇਂ ਹੁਣ April ਦਾ ਮਹੀਨਾ ਚੱਲ ਰਿਹਾ ਇਹ ਸਾਡੇ ਲਈ ਸਾਰਾ ਬੜਾ ਮਹੱਤਵਪੂਰਨ ਟਾਈਮ ਹੁੰਦਾ ਕਿਉਂਕਿ ਇਹਦੇ ਵਿੱਚ ਅਸੀਂ ਕਾਣ ਛਾਂਟ ਕਰਨੀ ਹੁੰਦੀ ਆ ਸੋ ਕੱਲ ਦੀ ਸਾਡੀ ਟੀਮ ਜਿਹੜੀ ਹੈ ਕੱਲ ਦੀ ਸਵੇਰ ਦੀ ਆਈ ਹੋਈ ਇਸ 베ਰੀ ਤਿੰਨਾਂ 베ਰੀਆਂ ਦੀ ਅਸੀਂ ਜ਼ਰੂਰਤ ਅਨੁਸਾਰ ਕਾਣ ਛਾਂਟ ਕੀਤੀ ਹੈ ਕਾਣ ਛਾਂਟ ਤੋਂ ਭਾਵ ਇਹ ਹੁੰਦਾ ਹੈ ਕਿ ਜਿਵੇਂ ਫਰਵਰੀ ਮਾਰਚ ਚ ਇਹਦਾ ਬਹੁਤ ਬੇਤਹਾਸ਼ਾ ਫਲ ਲੱਗਿਆ ਹੁੰਦਾ ਬੂਟੇ ਤੇ ਭਾਰ ਪੈਂਦਾ 베ਰ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਿੱਥੇ-ਜਿੱਥੇ ਇਹਦੇ ਪੱਤਿਆਂ ਤੇ ਟਾਹਣੀਆਂ ਤੇ ਰੌਸ਼ਨੀ ਨਾ ਪਵੇ ਤਾਂ ਉਹ ਜਿਹੜੇ ਥੱਲੇ ਲੀਆਂ ਟਾਹਣੀਆਂ ਸੁੱਕ ਜਾਂਦੀਆਂ ਹੈ ਸੋ ਸੁੱਕੀਆਂ ਟਾਣੀਆਂ ਨੂੰ ਕੀੜੇ ਵੀ ਲੱਗ ਜਾਂਦਾ ਇਹ ਬਿਮਾਰੀਆਂ ਵੀ ਲੱਗ ਜਾਂਦੀਆਂ ਇਸ ਲਈ ਉਹਨਾਂ ਨੂੰ ਸਮੇਂ ਸਿਰ ਜਿਹੜਾ ਕੱਢਣਾ ਬਹੁਤ ਜ਼ਰੂਰੀ ਹੁੰਦਾ ਸੋ ਕੱਲ ਤੋਂ ਲਗਾਤਾਰ ਅਸੀਂ ਤਿੰਨਾਂ ਬੇਰੀਆਂ ਦੀ ਦੋ ਬੇਰੀਆਂ ਦੀ ਕਾਂਡ ਛਾਂਟ ਕੱਲ ਕੀਤੀ ਹੈ ਦੁਖਪੰਜਨੀ ਬੇਰੀ ਦੀ ਅੱਜ ਸਵੇਰੇ ਕੀਤੀ ਹੈ ਤੇ ਹੁਣ ਇਸ ਇਸ ਵੇਲੇ ਅਸੀਂ ਇਹਨਾਂ ਦੇ ਉੱਤੇ ਪਾਣੀ ਦਾ ਛਰਕਾ ਕਰ ਰਹੇ ਹਾਂ ਕਿਉਂਕਿ ਸਮੇਂ ਦੇ ਨਾਲ-ਨਾਲ ਹਨੇਰੀਆਂ ਚੱਲਦੀਆਂ ਪੱਤਿਆਂ ਉੱਤੇ ਮਿੱਟੀ ਆ ਜਾਂਦੀ ਹੈ ਤੇ ਇਹਨਾਂ ਦੇ ਉੱਤੇ ਹੁਣ ਅਸੀਂ ਪਾਣੀ ਦਾ ਛਰਕਾ ਕਰਕੇ ਮੁਰਕੇ ਲੋੜ ਅਨਸਾਰ ਇਹਨਾਂ ਦੇ ਉੱਤੇ ਆਪ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੇਰੀ ਜਿਹੜੀ ਲੈਬਾਰਟਰੀ ਹੈ ਉਹਦੇ ਵਿੱਚ ਅਸੀਂ ਨਿੰਮ ਤੋਂ ਤੇ ਤਰੇਕ ਤੋਂ ਆਪ ਦਵਾਈਆਂ ਦਵਾਈਆਂ ਬਣਾਉਂਦੇ ਆ ਜਿਹਦੇ ਨਾਲ ਅਸੀਂ ਕੀੜਿਆਂ ਦੀ ਜਿਹੜੀ ਰੋਕ ਥੰਮ ਕਰਦੇ ਆ ਸੱਚ ਕਿੰਨੀਆਂ ਪੁਰਾਣੀਆਂ ਬੇਰੀਆਂ ਤੇ ਕਿੰਨੀ ਉਮਰ ਇਹਨਾਂ ਦੀ ਇਹ ਤਿੰਨ ਬੇਰੀਆਂ ਨੇ ਜੀ ਇੱਥੇ 베ਰ ਬਾਬਾ ਬੁੱਢਾ ਸਾਹ ਦੁਖਪੰਜਨੀ ਬੇਰੀ ਤੇ ਲਾਚੀ ਬੇਰੀ ਤਕਰੀਬਨ ਜਿਹੜਾ ਇਤਿਹਾਸਕ ਤੱਥਾਂ ਦੇ ਹਵਾਲੇ ਨਾਲ ਮੈਂ ਕਹਿ ਸਕਦਾ ਤਕਰੀਬਨ ਗੁਰੂ ਰਾਮਦਾਸ ਜੀ ਸਾਹਿਬ ਵੇਲੇ ਦੀਆਂ ਇਹ ਪੰਜੇ 베ਰੀਆਂ ਤਕਰੀਬਨ 500 450 500 ਸਾਲ ਪੁਰਾਣੀਆਂ ਇਹ 베ਰੀਆਂ ਹੈਗੀਆਂ ਸੋ ਇਹਨਾਂ ਦੀ ਜਿਹੜੀ ਮੇਨ ਮਹੱਤਤਾ ਇਹ ਹੈ ਬੜਾ ਸ਼੍ਰੋਮੀ ਕਮੇਟੀ ਵੱਲੋਂ ਸਾਨੂੰ ਭਰਪੂਰ ਸਹਿਯੋਗ ਅਸੀਂ ਤਕਰੀਬਨ ਜਿਵੇਂ ਮੈਂ ਦੱਸਿਆ ਪਹਿਲਾਂ 15 16 ਸਾਲਾਂ ਤੋਂ ਕਰ ਰਹੇ ਹਾਂ ਕਈ ਸਾਹਿਬ ਪ੍ਰਧਾਨ ਸਾਹਿਬ ਤੇ ਸਕਤਰਾ ਸਾਹਿਬ ਨਾਲ ਸਾਡਾ ਜਿਹੜਾ ਤਾਲਮੇਲ ਰਿਹਾ ਮੌਜੂਦਾ ਪ੍ਰਧਾਨ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਤੇ ਨਾਲ ਜਿੱਥੇ ਆਪਾਂ ਖੜੇ ਆ ਸਾਹਮਣੇ ਆਪਣੇ 56 ਨੰਬਰ ਕਮਰਾ ਇਹਨਾਂ ਦਾ ਜਿਹੜਾ ਸਾਰਾ ਸਟਾਫ ਹੈ ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਕਾਰਜ ਪਲੱਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਮੌਜੂਦਾ ਸਾਡਾ ਡਾਕਟਰ ਸਚਵੀਰ ਸਿੰਘ ਗੋਸਲ ਜੀ ਉਹਨਾਂ ਵੱਲੋਂ ਵੀ ਜਿਹੜੀ ਸਮੇਂ-ਸਮੇਂ ਸਰ ਦਿੱਤੀ ਹਲਾਸ਼ੇਰੀ ਤੇ ਇਸ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਕਾਰਜ ਚੱਲ ਰਿਹਾ ਮੈਨੂੰ ਖੁਸ਼ੀ ਹੁੰਦੀ ਹੈ ਦੱਸਦਿਆਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਤਿੰਨੇ ਬੇਰੀਆਂ ਜਿਹੜੀਆਂ ਹਰੀਆਂ ਭਰੀਆਂ ਬੜੀਆਂ ਸੋਹਣੀਆਂ ਨੇ ਤੇ ਬਹੁਤ ਬੇਤਹਾਸ਼ਾ ਫਲ ਜਿਹੜਾ ਇਹਨਾਂ ਨੂੰ ਪਿਛਲੇ ਲਗਾਤਾਰ ਸਾਲਾਂ ਤੋਂ ਲੱਗ ਰਿਹਾ ਜਿਵੇਂ ਤੁਸੀਂ ਜਾਣਦੇ ਹੋ ਕਾਫੀ ਸਾਲ ਪਹਿਲਾਂ ਜਿਹੜੀਆਂ ਬੇਰੀਆਂ ਸੋਗੀਆਂ ਸੀ